ਸਾਨੂੰ ਬੜਾ ਭਈ ਅਫਸੋਸ ਆ ਕੱਲ੍ਹ ਦਾ ਭਈ ਤੁਸੀਂ ਉਹ ਬੰਦੇ ਬਜ਼ੁਰਗ, ਮੇਰੇ ਖਿਆਲ ਮੈਂ ਜਸਪ੍ਰੀਤ ਨਾਲ ਗੱਲ ਕਰਦਾ ਸੀਗਾ, ਕਹਿੰਦੇ 2 ਮਹੀਨਿਆਂ ਦੀ ਬੇਬੀ, ਉਹ ਮਿਹਨਤਾਂ ਕਰਦੇ ਸੀ। ਸਾਡੇ ਬੱਚੇ ਵੀ, ਸਾਡੇ ਬਜ਼ੁਰਗ ਵੀ ਆ ਕਿੰਨੇ। ਹੁਣ ਮੈਂ ਫੋਟੋ ਦੇਖੀ ਬਜ਼ੁਰਗ ਦੀ, ਆਪਣਾ ਬਜ਼ੁਰਗ ਬਾਹਰ ਬੈਠਾ ਰੋਡ ਤੇ, ਰਜਾਈਆਂ ਰਜੂਈਆਂ, ਸਮਾਨ, ਕੁਰਸੀਆਂ ਕੁਰਸੀਆਂ ਸਾਰਾ ਉਹਦੇ ਪਿੱਛੇ ਪਿਆ, ਉਹਦੇ ਪਿੱਛੇ ਤਾਂ ਇੱਦਾਂ ਢੂਈ ਲਾ ਕੇ ਪਿਆ ਰੋਈ ਜਾਂਦਾ। ਇਹ ਕਿੱਥੇ, ਕਿਹੜੇ ਦੇਸ਼ 'ਚ ਆ ਤੁਸੀਂ? ਕਿਹੜੀ ਤਰੱਕੀ ਤੁਹਾਡੀ, ਕਿਹੜੀ ਡਿਜੀਟਲ ਇੰਡੀਆ ਤੁਹਾਡੀ ਹੋ ਗਈ ਇਹ? ਮੈਂ ਭਗਵੰਤ ਸਾਹਿਬ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ, ਰਿਕੁਐਸਟ ਕਰਦਾ, ਤੁਸੀਂ ਇਹ ਜਿਹੜੇ 20-25 ਪਰਿਵਾਰ ਹੈ, ਜਿਹੜੇ 30-25 ਪਰਿਵਾਰ ਰਹਿ ਗਏ ਜਿਹੜੇ ਹੁਣ, ਜਾਂ ਸਾਰੇ ਪਰਿਵਾਰ ਆ, ਉਹਦੇ ਲਈ ਕੁਝ ਪ੍ਰੋਵਾਈਡ ਕਰੋ। ਜੇ ਅਸੀਂ ਕੁਝ ਕਰ ਸਕਦੇ ਹਾਂ, ਬਿਲਕੁਲ ਤੁਹਾਨੂੰ ਪਤਾ ਅਸੀਂ ਕਿੱਥੇ ਆ, ਤੁਸੀਂ ਕੰਟੈਕਟ ਕਰ ਸਕਦੇ ਆ। ਅਸੀਂ ਗੌਰਮੈਂਟ ਨਾਲ ਕੰਮ ਕਰਨ ਨੂੰ ਤਿਆਰ ਆ। ਅਸੀਂ ਜਿਹੜੀ ਵੀ ਇੱਦਾਂ ਦੀ ਸਰਕਾਰ ਹੋਵੇ ਜਾਂ ਕਹਿ ਲਓ ਭਈ ਜਲੰਧਰ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੋਵੇ, DC ਹੋਣ, ਖਾਲਸਾ ਤੁਹਾਡੇ ਨਾਲ ਖੜ੍ਹੇ ਹੋਣ ਨੂੰ, ਕੰਮ ਕਰਨ ਨੂੰ ਤਿਆਰ ਆ। ਸਾਨੂੰ ਕੋਈ ਫਰਕ ਤੁਹਾਡੇ ਕੀ ਪੋਲਿਟਿਕਸ ਹੋਣ।